ਕੌਡੀ, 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 ਕੌਡੀ।
ਦੂਜੀ ਹੈਗੀ ਹੈ NRI Nakodar, ਤੀਜੀ ਸੁਰਖਪੁਰ, ਚੌਥੀ ਦਿੜਬਾ ਮੰਡੀ, ਪੰਜਵੀਂ ਹੈਗੀ ਹੈ ਪ੍ਰਧਾਨ ਗੁਰਮੇਲ ਕਲੱਬ ਹਰਿਆਣਾ।
ਹਰਿਆਣਾ, ਹਰਿਆਣਾ।
ਹਰਿਆਣਾ ਜੀ। ਤੇ ਜੰਗੀਆਣਾ ਇਕਵੱਲਿਆ ਸਪੋਰਟਸ ਕਲੱਬ ਕੈਥਲ ਹਰਿਆਣਾ।
ਹਰਿਆਣਾ ਸੀਲੂ ਵਾਲਾ।
ਸੀਲੂ ਵਾਲੀ ਟੀਮ। ਧਨੌਰੀ ਪਲੱਸ ਬੀਬੀ ਸੁੰਦਰੀ ਕਲੱਬ USA। ਅੱਠ ਟੀਮਾਂ ਹੋ ਗਈਆਂ।
ਠੀਕ ਹੈ ਜੀ, ਓਕੇ ਜੀ। ਮੋੜੋ ਬਈ, ਸਾਰੀਆਂ ਪਰਚੀਆਂ ਮੋੜ ਲਓ, ਹੋਲਡ ਕਰ ਲਓ। ਹਾਂਜੀ, ਹਾਂਜੀ, ਹਾਂਜੀ।
ਕੱਲੀਆਂ ਕੱਲੀਆਂ ਦਿਖਾ ਦਿਓ
ਕੱਲੀਆਂ ਕੱਲੀਆਂ ਦਿਖਾ ਦਿਓ ਚਾਹੇ ਇੱਕ ਇੱਕ ਵਾਰ।
ਦਿਖਾ ਦਿਆ ਕਰੋ ਯਾਰ।
ਡਾਕਟਰ ਸਾਹਿਬ ਨੂੰ ਵੀ ਮਾਰ ਲਓ ਆ ਕੇ ਇੱਧਰ।
ਜਦੋਂ ਕੱਢੋਗੇ ਉਦੋਂ ਬੁਲਾ ਲਿਓ।
ਉੱਥੇ ਨੂੰ ਬੁਲਾ ਲਓ।
ਤੁਸੀਂ ਇੰਨੇ ਬੰਦੇ ਹੋ, ਮੋਹਤਬਰ ਬੰਦਾ ਤੂੰ, ਉਹਦਾ ਕੌਣ ਤੇਰੀ ਰਹਿਨੁਮਾਈ ਦੇ ਵਿੱਚ ਕਿਸੇ ਹੋਰ ਦੀ ਕੀ ਲੋੜ ਹੈ?
ਨਹੀਂ, ਨਹੀਂ।
ਡਾਕਟਰ ਖੜੀਂ ਨਾਲ ਮਾੜਾ ਜਿਹਾ।
ਆਇਓ ਜੀ ਮਾੜਾ ਇੱਧਰ।
ਠੀਕ ਹੈ
ਆ ਹੈਗਾ ਰਟੌਲ ਕੋਲੇ।
ਉਹ ਮੇਰਾ ਫੋਨ ਜਗਾ ਦਿਓ ਬੱਚੀ। ਆ ਪਲੇਅਰ ਬਲਕਾਰ ਦੱਸੂਗਾ, ਬਲਕਾਰ ਦੱਸੀ ਪਲੇਅਰ ਬਾਰੇ ਉਹਨੂੰ ਸਾਰਾ ਦੱਸ। ਹਾਂਜੀ, ਇਹ ਉੱਪਰ ਨਹੀਂ ਨਾਲ ਉੱਪਰ ਨਹੀਂ।
ਕਿੱਥੇ ਦੂਜਾ ਬੰਦਾ? ਕਾਪੀਆਂ ਲਿਖੋ, ਕਾਪੀ ਲਿਓ ਲਿਖੋ ਭਰਾ।
ਡਾਕਟਰ ਬੋਲ ਮਾੜਾ ਜਿਹਾ, ਬੋਲੋ।
ਡਾਕਟਰ ਸਾਹਿਬ ਬੋਲੋ ਜੀ।
ਹਾਂਜੀ, ਇਹ ਟਾਈਆਂ ਪੈ ਰਹੀਆਂ ਨੇ, ਕਿਸੇ ਨਾਲ ਕੋਈ ਪੱਖਪਾਤ ਨਹੀਂ। ਜਿਹੜੀਆਂ ਟੀਮਾਂ ਦਾ ਉਹਨਾਂ ਦਾ ਨਾਮ ਲਿਖਿਆ ਗਿਆ ਤੇ ਲਾਈਵ ਦੇ ਟਾਈਆਂ ਨੇ, ਇਸ ਕਰਕੇ ਪਾਈਆਂ ਜਾ ਰਹੀਆਂ ਨੇ ਵੀ 12:30 ਵਜੇ ਜਿਹੜਾ ਪਹਿਲਾਂ ਸਵੇਰੇ ਮੈਚ ਸ਼ੁਰੂ ਕਰ, ਜਿਹੜੀ ਟੀਮ ਦਾ ਜਿਵੇਂ ਮੈਚ ਹੋਊਗਾ ਉਹਨੇ ਉਹ ਟਾਈਮ ਨਾਲ ਪਹੁੰਚਣਾ ਹੈ। ਕੋਈ ਅੱਗੇ ਪਿੱਛੇ ਨਹੀਂ, ਕਿਸੇ ਦਾ ਪੱਖਪਾਤ ਨਹੀਂ। ਜਿਹੜਾ 5, 5:30 ਵਜੇ ਨੂੰ ਮੈਚ ਖਤਮ ਹੋ।
ਦੇਖ ਦਿਓ ਬਈ ਪਰਚੀਆਂ। ਬੱਚੇ ਨੂੰ ਚੁਕਾ ਦਿਓ, ਕਿਸੇ ਬੱਚੇ ਨੂੰ ਚੁਕਾ ਦਿਓ। ਦੋ ਚੱਕ ਲੈ ਜਿਹੜੀਆਂ ਮਰਜ਼ੀ। ਇੱਥੇ ਦਿਖਾ ਸਭ ਦੇ ਸਾਹਮਣੇ।
ਨਹੀਂ ਬੜਾ ਗੋਲੀ। NRI Nakodar.
NIA Nakodar ਜੀ।
ਸੁਰਖਪੁਰ।
ਦਿਖਾਓ, ਦਿਖਾਓ ਜੀ, ਮਾੜੇ ਦਿਖਾਓ। ਸੁਰਖਪੁਰ ਤੇ ਦੂਜੀ ਨਕੋਦਰ।
ਨਕੋਦਰ।
ਠੀਕ ਹੈ ਜੀ। ਚਲੋ। ਦੂਜੀ ਦਿਖਾਓ ਜੀ।
ਇਹ ਪ੍ਰਧਾਨ ਕਲੱਬ ਹਰਿਆਣਾ।
ਹਾਂਜੀ।
ਤੇ ਮਾਲਵਾ ਕਬੱਡੀ ਕਲੱਬ।
ਦੂਜੀ ਫੜਾਓ। ਮਾਲਵਾ ਕਬੱਡੀ ਕੱਪ।
ਮਾਲਵਾ ਕਬੱਡੀ ਕਲੱਬ।
ਠੀਕ ਹੈ ਜੀ।
ਮਾਲਵਾ ਕਲੱਬ ਦਿੜਬਾ ਇੱਕ।
ਦੂਜਾ ਮੈਚ ਹੈ ਬਈ, ਦੂਜਾ ਮੈਚ ਇਹਨਾਂ ਦਾ।
ਹਾਂਜੀ, ਹਾਂਜੀ ਬਈ, ਬੱਚੇ ਅਗਲੀਆਂ ਚੱਕ।
ਇੱਕ ਬੰਦਾ ਬੋਲੇ ਯਾਰ।
ਪਾਣੀ ਟੈਂਕੀ ਦਾ ਕੰਮ ਕਰੋ ਯਾਰ।
ਦੇਖੋ ਜੀ।
ਦਿੜਬਾ ਮੰਡੀ।
ਦਿੜਬਾ ਮੰਡੀ ਜੀ।
ਪਲੱਸ ਸੀਲੂ ਹਰਿਆਣਾ।
ਪਲੱਸ ਸੀਲੂ ਹਰਿਆਣਾ। ਦਿੜਬਾ ਮੰਡੀ ਪਲੱਸ ਸੀਲੂ ਹਰਿਆਣਾ।
ਕੱਲਾ ਸਪੋਰਟਸ ਕਲੱਬ ਆ ਜਿਹੜਾ ਨਾ ਕੈਥਲ।
ਠੀਕ ਹੈ ਜੀ।
ਠੀਕ ਹੈ, ਦਿੜਬਾ ਮੰਡੀ।
ਹਾਂਜੀ, ਹਾਂ, ਅਗਲੀਆਂ ਚੱਕ ਬਈ ਬੱਚੇ।
ਲਾਸਟ ਆ ਗਿਆ, ਚੌਥਾ ਮੈਚ ਆ ਗਿਆ ਭਰਾ ਆਪਣਾ। ਤੀਜਾ ਆ ਗਿਆ ਸੀਲੂ ਹਰਿਆਣੇ ਤੇ ਉਹਦਾ, ਹਾਂ।
ਅਗਲਾ ਮੈਚ ਦਿਖਾਓ।
ਤੇ ਦਿੜਬਾ ਮੰਡੀ ਦਾ। ਅਗਲਾ ਆ ਗਿਆ ਧਨੌਰੀ।
ਧਨੌਰੀ।
ਪਲੱਸ ਬੀਬੀ ਸੁੰਦਰੀ ਦਾਸ ਕਲੱਬ USA।
ਠੀਕ ਹੈ ਜੀ।
ਤੇ ਜੰਗੀਆਣੇ ਦਾ।
ਜੰਗੀਆਣਾ, ਠੀਕ ਹੈ ਜੀ।
ਚੌਥਾ ਮੈਚ।
ਠੀਕ ਹੈ ਜੀ। ਮਾਸਟਰ ਜੀ, ਕਰੋ ਨੋਟ ਚੌਥਾ।
ਲੈ ਕਰੋ।
ਹਾਂਜੀ, ਸਾਰੀਆਂ ਇਹ ਲਾਈਵ ਆਪਣੀਆਂ ਵੀਡੀਓ ਆਪਣੀਆਂ ਮੈਚ ਪਏ ਨੇ।
ਤੁਹਾਡਾ ਮੈਚ ਤੀਜਾ ਹੋ ਗਿਆ, ਤੁਹਾਡਾ ਮੈਚ ਜੰਗੀਆਣਾ ਦਿੜਬੇ ਮੰਡੀ ਨਾਲ। ਲੈ ਫਿਰ ਲਿਸਟ ਬੋਲ ਦੋ।
ਲਿਸਟ ਬੋਲ ਦੋ। ਦੂਜੇ ਮੈਚ ਦੀ ਲਿਸਟ ਬੋਲ ਦੋ, ਇਹਦੀ
ਇਹ ਬਸ ਹੁਣ ਵੀਡੀਓ ਕਰ
ਮਾਸਟਰ ਜੀ।
ਕਾਲੇ ਕਰ ਹੀਲਾ।
ਬੋਲੋ ਮਾਸਟਰ ਜੀ, ਮਾਸਟਰ ਜੀ, ਬੋਲ ਕੇ ਦੱਸੋ ਕਿਹੜਾ ਕਿਹੜਾ।
ਜਿਹੜੇ ਜੀ ਪਹਿਲਾ ਹੈਗਾ ਮੈਚ NRI Nakodar.
ਹਾਂਜੀ।
ਤੇ ਸੁਰਖਪੁਰ ਦਾ।
ਹਾਂਜੀ।
ਦੂਜਾ ਮੈਚ ਹੈਗਾ ਜੀ ਪ੍ਰਧਾਨ ਗੁਰਮੇਲ ਕਲੱਬ ਹਰਿਆਣਾ।
ਹਾਂਜੀ।
ਦਾ ਮਾਲਵਾ ਕਬੱਡੀ ਕਲੱਬ।
ਠੀਕ ਹੈ, ਮਾੜਾ ਉੱਚੀ ਬੋਲੋ।
ਤੀਜਾ ਮੈਚ ਹੈਗਾ ਜੀ ਇਕਵੱਲਿਆ ਸਪੋਰਟਸ ਕਲੱਬ ਕੈਥਲ ਦਾ ਦਿੜਬਾ ਮੰਡੀ ਨਾਲ।
ਹਾਂਜੀ।
ਤੇ ਚੌਥਾ ਮੈਚ ਹੈਗਾ ਜੀ ਜੰਗੀਆਣਾ ਦਾ ਧਨੌਰੀ ਪਲੱਸ ਬੀਬੀ ਸੁੰਦਰੀ ਕਲੱਬ USA।
Okay ਜੀ, ਠੀਕ ਹੈ ਜੀ, ਓਕੇ ਜੀ।